ਵੀਰੇ, ਪੰਜ ਸੌ ਰੁਪਏ ਦੇਣਾ। ਕੀ ਕੰਮ ਹੈ ਵੀਰੇ ਤੁਹਾਨੂੰ ਪੈਸੇ ਨਾਲ? ਭਰਾ ਦੇ ਕੁਝ ਬੋਲਣ ਤੋਂ ਪਹਿਲਾਂ ਭਾਬੀ ਬੋਲ ਪਈ। ਛੋਟੇ ਭਰਾ ਨੂੰ ਬੁਰਾ ਲੱਗਾ ਕਿ ਭਰਾ ਆਪਣੇ ਛੋਟੇ ਭਰਾ ਦੇ ਮੂੰਹੋਂ ਨਿਕਲਣ ਤੋਂ ਪਹਿਲਾਂ ਹੀ ਪੈਸੇ ਹਾਜ਼ਰ ਕਰ ਦਿੰਦਾ ਸੀ, ਪਰ ਅੱਜ ਭਾਬੀ ਵੱਲੋਂ ਕਿਉਂ ਵੇਖ ਰਿਹਾ ਹੈ। ਛੋਟੇ ਭਰਾ ਵਿਸ਼ੂ ਚਿਹਰਾ ਲਮਕਾ ਕੇ ਚਲਾ ਗਿਆ। ਅੱਜ ਉਸ ਦੇ ਦਿਲ ਨੂੰ ਠੇਸ ਪਹੁੰਚੀ ਸੀ। ਦੇਖਿਆ, ਮੇਰਾ ਆਈਡੀਆ ਕੰਮ ਆਇਆ ਨਾ? ਹਰ ਵੇਲੇ ਅੱਗੇ ਹੋ ਕੇ ਪੈਸੇ ਦੇ ਦਿੰਦੇ ਸੀ। ਕੁਝ ਚਲਾਕੀਆਂ ਸਿੱਖੋ, ਨਹੀਂ ਤਾਂ ਸਾਰੇ ਇਸੇ ਤਰ੍ਹਾਂ ਬੇਵਕੂਫ ਬਣਾਉਂਦੇ ਰਹਿਣਗੇ ਤੁਹਾਨੂੰ। ਬਸ ਤੁਸੀਂ ਮੈਨੂੰ ਅੱਗੇ ਕਰ ਦਿਆ ਕਰੋ, ਮੈਂ ਆਪੇ ਸੰਭਾਲ ਲਊਂਗੀ। ਲੇਕਿਨ ਸਵਿਤਾ, ਛੋਟੇ ਨੂੰ ਕੋਈ ਜ਼ਰੂਰੀ ਕੰਮ ਵੀ ਹੋਵੇਗਾ, ਇਸ ਲਈ ਪੈਸੇ ਮੰਗੇ ਹੋਣੇ ਆ। ਵੈਸੇ ਉਹ ਫਜ਼ੂਲ ਖਰਚ ਲਈ ਕਦੇ ਪੈਸੇ ਨਹੀਂ ਮੰਗਦਾ। ਅੱਜ ਜ਼ਿੰਦਗੀ ਵਿੱਚ ਪਹਿਲੀ ਵਾਰ ਆਪਣੇ ਛੋਟੇ ਭਰਾ ਨੂੰ ਮਨ੍ਹਾ ਕਰਕੇ ਵੱਡੇ ਭਰਾ ਦਾ ਮਨ ਬਹੁਤ ਦੁਖੀ ਸੀ, ਪਰ ਪਤਨੀ ਅੱਗੇ ਕੁਝ ਬੋਲ ਨਹੀਂ ਸਕਿਆ। ਕੁਝ ਦਿਨਾਂ ਵਿੱਚ ਛੋਟੇ ਨੂੰ ਕਿਸੇ ਵੱਡੀ ਨੌਕਰੀ ਮਿਲ ਗਈ ਤਾਂ ਉਸਨੇ ਆਪਣੀ ਪਹਿਲੀ ਤਨਖਾਹ ਵਿੱਚੋਂ ਵੱਡੇ ਭਰਾ ਲਈ ਐਡੀਡਾਸ ਦੇ ਜੁੱਤੇ ਲਏ, ਭਾਬੀ ਲਈ ਸਮਾਰਟ ਵਾਚ ਲੈ ਲਈ। ਘਰ ਜਾ ਕੇ ਭਰਾ ਨੂੰ ਜੁੱਤੇ ਦਿੰਦੇ ਹੋਏ ਕਿਹਾ, ਵੀਰੇ, ਤੁਸੀਂ ਹਮੇਸ਼ਾ ਕੰਪਨੀ ਦੇ ਜੁੱਤੇ ਪਹਿਨਣ ਲਈ ਮਨ ਮਾਰ ਕੇ ਰਹਿ ਜਾਂਦੇ ਸੀ। ਪਹਿਨ ਕੇ ਦੇਖੋ, ਸਾਈਜ਼ ਠੀਕ ਹੈ ਨਾ? ਭਾਬੀ ਜੀ, ਤੁਹਾਡੇ ਲਈ ਸਮਾਰਟ ਵਾਚ ਹੈ। ਕਦੋਂ ਦਾ ਤੁਸੀਂ ਇਸ ਘੜੀ ਨੂੰ ਲੈਣ ਦਾ ਸੋਚਦੇ ਸੀ। ਛੋਟੇ, ਇਸ ਸਭ ਦੀ ਕੀ ਜ਼ਰੂਰਤ ਸੀ? ਅੱਜ ਵੱਡਾ ਭਰਾ ਖੁਦ ਨੂੰ ਛੋਟੇ ਭਰਾ ਅੱਗੇ ਸ਼ਰਮਿੰਦਾ ਮਹਿਸੂਸ ਕਰ ਰਿਹਾ ਸੀ। ਛੋਟੇ ਨੂੰ ਗਲੇ ਲਗਾ ਲਿਆ, ਅੱਖਾਂ ਭਰ ਆਈਆਂ, ਕਿਹਾ, ਛੋਟੇ, ਤੂੰ ਖੂਬ ਤਰੱਕੀ ਕਰੇਂ, ਮੇਰਾ ਆਸ਼ੀਰਵਾਦ ਤੇਰੇ ਨਾਲ ਹੈ। ਭਾਬੀ ਅੱਜ ਖੁਦ ਨੂੰ ਆਪਣੀਆਂ ਨਜ਼ਰਾਂ ਵਿੱਚ ਹੀ ਡਿੱਗਿਆ ਹੋਇਆ ਮਹਿਸੂਸ ਕਰ ਰਹੀ ਸੀ। ਇਸ ਲਈ ਆਪਣਿਆਂ ਨਾਲ ਚਲਾਕੀਆਂ ਨਾ ਕਰਿਆ ਕਰੋ। ਕੁਝ ਪਾ ਗਏ ਤਾਂ ਕੁਝ ਖੋ ਵੀ ਜਾਓਗੇ। ਜੇ ਕੁਝ ਪਾ ਗਏ ਤਾਂ ਕੁਝ ਖੋ ਵੀ ਜਾਓਗੇ।